ਪੰਜਾਬ ਦੇ ਵਿੱਚ ਤਿੰਨ ਘੰਟਿਆਂ ਦੇ ਲਈ ਟੋਲ ਬੰਦ ਕਰ ਦਿੱਤੇ ਗਏ ਨੇ, ਗੱਡੀਆਂ ਫ੍ਰੀ ਕੱਢੀਆਂ ਜਾ ਰਹੀਆਂ ਨੇ।
ਸਾਡੇ ਨਾਲ ਭਾਰਤ ਦੀ ਜਿੱਥੇ ਮੌਜੂਦਾ ਜੋ ਹਕੂਮਤ ਹੈ ਉਹ ਇਨਸਾਫ ਨਹੀਂ ਕਰ ਰਹੀ, ਸਾਡੇ ਨਾਲ ਭਾਰਤ ਦਾ ਕਾਨੂੰਨ ਵੀ ਇਨਸਾਫ ਨਹੀਂ ਕਰ ਰਿਹਾ। ਭਾਰਤ ਦੇ ਸਿਆਸਤਦਾਨਾਂ ਨੇ ਕਾਨੂੰਨ ਨੂੰ ਕੈਪਚਰ ਕਰ ਲਿਆ। ਜਦੋਂ ਤੁਹਾਡੀ ਗੱਲ ਪੀਐਮ ਨਹੀਂ ਸੁਣਦਾ, ਸੀਐਮ ਨਹੀਂ ਸੁਣਦਾ, ਪ੍ਰਸ਼ਾਸਨ ਨਹੀਂ ਸੁਣਦਾ, ਫਿਰ ਸਾਡਾ ਰਾਈਟ ਹੈ, ਅਸੀਂ ਪ੍ਰੋਟੈਕਟ ਕਰ ਸਕਦੇ ਹਾਂ। ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਜੀ, ਜਿਹਨੂੰ ਕੌਮ ਦੇ ਸੋਲਾਂ ਲੱਖ ਇਕੱਠ ਨੇ ਜਥੇਦਾਰ ਬਣਾਇਆ ਹੈ, ਉਹ ਸਜ਼ਾ ਤੋਂ ਵੀ ਡਬਲ ਸਜ਼ਾ ਪੂਰੀ ਕਰ ਚੁੱਕਿਆ। ਜੇ ਭਾਰਤ ਦਾ ਕਾਨੂੰਨ ਕਹਿੰਦਾ ਵੀ ਕਤਲ ਦੀ ਅਠਾਰਾਂ ਤੋਂ ਵੀਹ ਸਾਲ ਸਜ਼ਾ ਹੈ, ਉਹਨਾਂ ਤੇ ਅਠੱਤੀ ਅਠੱਤੀ ਸਾਲ ਹੋ ਗਏ ਨੇ, ਕਿਉਂ ਨਹੀਂ ਛੱਡੇ ਜਾ ਰਹੇ? ਇਹ ਕੌਮੀ ਇਨਸਾਫ ਮੋਰਚੇ ਲੋਕਾਂ ਲਈ ਸਾਡੇ ਬੰਦੀ ਸਿੰਘ ਤੁਰੰਤ ਰਿਹਾ ਕਰੋ।
ਪਰ ਜਦੋਂ MP ਅੰਮ੍ਰਿਤਪਾਲ ਸਿੰਘ ਪਾਰਲੀਮੈਂਟ ਦੀ ਇਜਾਜ਼ਤ ਮੰਗਦੇ ਨੇ, ਮੈਂ ਜਾ ਕੇ ਕਹਿੰਦੇ ਆਪਣੇ ਹਲਕੇ ਦੀ ਆਵਾਜ਼ ਚੱਕਣੀ ਹੈ, ਤਾਂ ਪੈਰੋਲ ਨੂੰ ਲੈ ਕੇ ਪੰਜਾਬ ਸਰਕਾਰ ਤਰਕ ਦਿੰਦੀ ਹੈ ਵੀ ਮਾਹੌਲ ਖਰਾਬ ਪੈਦਾ ਹੋਏਗਾ। ਕੀ ਕੀ ਮੰਨਦੇ ਹੋ ਇਸ ਬਿਆਨ ਨੂੰ ਲੈ ਕੇ ਜੀ?
ਵੇਖੋ ਜੀ, ਮਾਹੌਲ ਪਹਿਲਾਂ ਤਾਂ ਖਰਾਬ ਨਹੀਂ ਹੋਇਆ, ਹੁਣ ਕਿਹੜਾ ਪੰਜਾਬ ਦਾ ਮਾਹੌਲ ਠੀਕ ਹੈ? ਹਰ ਰੋਜ਼ ਗੈਂਗਸਟਰਵਾਦ ਚੱਲ ਰਿਹਾ ਹੈ, ਨੌਜਵਾਨਾਂ ਨੂੰ ਮਾਰੀ ਜਾ ਰਹੇ ਨੇ, ਕਿਸਾਨਾਂ ਨੂੰ ਮਾਰੀ ਜਾ ਰਹੇ ਨੇ। ਹੁਣ ਕਿਹੜਾ ਮਾਹੌਲ ਠੀਕ ਹੈ? ਜਾਂਦੇ ਕਿ ਹੁਣ ਮਾਹੌਲ ਠੀਕ ਹੈ? ਹੁਣ ਵੀ ਮਾਹੌਲ ਖਰਾਬ ਹੈ। ਹਰ ਰੋਜ਼ ਸਾਡੇ ਨੌਜਵਾਨਾਂ ਦਾ ਸ਼ਿਕਾਰ ਕਰ ਰਹੇ ਨੇ, ਕਿਸੇ ਨੂੰ ਗੈਂਗਸਟਰ ਕਹਿ ਦਿੰਦੇ ਨੇ, ਕਿਸੇ ਨੂੰ ਨਸ਼ੇੜੀ ਕਹਿ ਦਿੰਦੇ ਨੇ। ਇਹ ਤਾਂ ਸਰਕਾਰ ਨੂੰ ਇੱਕ ਦੱਸ ਰਹੇ ਆ, ਅਸੀਂ ਰੋਜ਼ ਪ੍ਰਦਰਸ਼ਨ ਕਰਕੇ ਦੱਸ ਰਹੇ ਆ ਵੀ ਸੁੱਤੀਆਂ ਹੋਈਆਂ ਸਰਕਾਰਾਂ ਜਾਗਣ। ਤੁਸੀਂ ਪੰਜਾਬ ਦੀਆਂ ਪੰਜਾਬੀਆਂ ਦੀਆਂ ਵੋਟਾਂ ਲੈ ਕੇ ਪੰਜਾਬ 'ਚ ਰਾਜ ਕਰ ਰਹੇ ਹੋ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋ ਰਹੀ ਹੈ।
ਸੋ ਗ੍ਰਿਫਤਾਰੀ ਕਿਹਨਾਂ ਦੀ ਹੋਈ ਹੈ ਇੱਥੇ ਜੀ? ਡਿਟੇਨ ਕਿਹੜੇ ਕਿਤੇ?
ਬਾਪੂ ਗੁਰਚਰਨ ਸਿੰਘ, ਜੋ ਸਤਿਕਾਰਯੋਗ ਸਿੰਘ ਸਾਹਿਬ ਜਗਤਾਰ ਸਿੰਘ ਹਵਾਰਾ ਦੇ ਬਾਪੂ ਜੀ ਨੇ, ਉਹਨਾਂ ਦੀ ਜੀ।
ਬੰਦੀ ਸਿੰਘ ਰਿਹਾ ਨਹੀਂ ਹੁੰਦੇ, ਓਨਾ ਚਿਰ ਅਸੀਂ ਇਹ ਪ੍ਰੋਟੈਸਟ ਕਰਦੇ ਰਹਾਂਗੇ। ਜਿਵੇਂ ਵੱਖ-ਵੱਖ ਅੱਜ ਪੰਜਾਬ ਦੇ ਵਿੱਚ ਟੂਲ ਪਲਾਜ਼ੇ ਬੰਦ ਕੀਤੇ ਨੇ, ਜਿਵੇਂ ਹਾਈ ਕੋਰਟ, ਸੁਪਰੀਮ ਕੋਰਟ ਨੇ ਵੀ ਹਦਾਇਤ ਦਿੱਤੀ ਹੈ ਵੀ ਜਿਹੜੇ ਬੰਦੀ ਸਿੰਘ ਨੇ ਉਹਨਾਂ ਨੂੰ ਰਿਹਾ ਕੀਤਾ ਜਾਣਾ ਚਾਹੀਦਾ ਹੈ, ਪਰ ਇਹ ਸਰਕਾਰਾਂ ਮੰਨਦੀਆਂ ਨਹੀਂ। ਇਹ ਸਰਕਾਰਾਂ ਨੂੰ ਅਸੀਂ ਜਗਾਉਣ ਵਾਸਤੇ ਇਹ ਪ੍ਰੋਟੈਸਟ ਕਰ ਰਹੇ ਹਾਂ।
ਇੱਕ ਪਾਸੇ ਸਰਸੇ ਸਾਹਿਬ ਨੂੰ ਪੈਰੋਲ ਦੇ ਕੇ ਚਾਲੀ ਚਾਲੀ ਪੰਜਾਹ ਪੰਜਾਹ ਦਿਨਾਂ ਬਾਅਦ ਉਹਨੂੰ ਬਾਹਰ ਛੱਡਿਆ ਜਾ ਰਿਹਾ ਹੈ। ਸਾਡੇ ਬੰਦੀ ਸਿੰਘਾਂ ਨੂੰ ਤੀਹ ਤੀਹ ਪੈਂਤੀ ਪੈਂਤੀ ਸਾਲ ਹੋ ਗਏ, ਡਬਲ ਸਜ਼ਾ ਹੋ ਚੁੱਕੀ ਹੈ, ਪਰ ਕਿਉਂ ਨਹੀਂ ਛੱਡਿਆ ਜਾ ਰਿਹਾ? ਫਿਰ ਇਹ ਕਹਿੰਦੇ ਆ ਵੀ ਤੁਸੀਂ ਵੱਖਰੇ ਦੇਸ਼ ਦੀ ਮੰਗ ਕਰਦੇ ਹੋ। ਅਸੀਂ ਕਿਉਂ ਨਾ ਕਰੀਏ ਮੰਗ? ਸਾਡੇ ਵਾਸਤੇ ਵੱਖਰੇ ਕਾਨੂੰਨ ਤੁਸੀਂ ਸਾਡੇ ਉੱਤੇ ਬਣਾ ਕੇ ਥੋਪ ਦਿੰਦੇ ਹੋ।
ਅਸੀਂ ਕਾਨੂੰਨ ਨੂੰ ਹੀ ਸਾਨੂੰ ਅਸੀਂ ਉਹ ਦੇਸ਼ 'ਚ ਰਹਿੰਦੇ ਹਾਂ ਜਿੱਥੇ ਸਾਨੂੰ ਕਾਨੂੰਨ ਨੂੰ ਹੀ ਯਾਦ ਦਿਵਾਉਣ ਦੀ ਲੋੜ ਹੈ ਵੀ ਕਾਨੂੰਨ ਮੁਤਾਬਕ ਚੱਲੋ। ਅੱਜ ਅਸੀਂ ਲੋਕ, ਕਿਸਾਨ, ਮਜ਼ਦੂਰ, ਜਥੇਬੰਦੀਆਂ ਵਾਲੇ ਜਿਹੜੇ ਜਾਗੇ ਹੋਏ ਲੋਕ ਨੇ, ਉਹ ਸਰਕਾਰਾਂ ਨੂੰ ਦੱਸ ਰਹੇ ਨੇ ਵੀ ਤੁਸੀਂ ਕਾਨੂੰਨ ਤੇ ਪਹਿਰਾ ਦਿਓ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। ਕੌਮੀ ਇਨਸਾਫ ਮੋਰਚੇ ਵੱਲੋਂ ਅੱਜ ਪੂਰੇ ਪੰਜਾਬ ਦੇ ਵਿੱਚ ਤਿੰਨ ਘੰਟਿਆਂ ਦੇ ਲਈ ਟੋਲ ਬੰਦ ਕਰ ਦਿੱਤੇ ਗਏ ਨੇ, ਗੱਡੀਆਂ ਫ੍ਰੀ ਕੱਢੀਆਂ ਜਾ ਰਹੀਆਂ ਨੇ, ਕਿਉਂਕਿ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਕੁਝ ਕੁ ਮਸਲੇ ਨੇ ਉਹ ਹੱਲ ਹੋਣੇ ਚਾਹੀਦੇ ਨੇ। ਬੰਦੀ ਸਿੰਘ ਪੈਂਤੀ ਪੈਂਤੀ ਸਾਲ, ਚਾਲੀ ਚਾਲੀ ਸਾਲ ਤੋਂ ਜੇਲ੍ਹਾਂ ਦੇ ਵਿੱਚ ਬੰਦ ਨੇ, ਉਹਨਾਂ ਦੀ ਰਿਹਾਈ ਹੋਣੀ ਚਾਹੀਦੀ ਆ। ਭੁਪਿੰਦਰ ਸਿੰਘ ਸਾਡੇ ਨਾਲ ਵਾਰਿਸ ਪੰਜਾਬ ਦੇ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਕੀ ਅੱਜ ਮੰਗਾਂ ਨੇ ਜੀ?
ਮੰਗਾਂ ਵੇਖੋ ਸਾਡੀਆਂ ਉਹੀ ਨੇ, ਸਾਡੇ ਨਾਲ ਭਾਰਤ ਦੀ ਜਿੱਥੇ ਮੌਜੂਦਾ ਜੋ ਹਕੂਮਤ ਹੈ ਉਹ ਇਨਸਾਫ ਨਹੀਂ ਕਰ ਰਹੀ, ਸਾਡੇ ਨਾਲ ਭਾਰਤ ਦਾ ਕਾਨੂੰਨ ਵੀ ਇਨਸਾਫ ਨਹੀਂ ਕਰ ਰਿਹਾ। ਭਾਰਤ ਦੇ ਸਿਆਸਤਦਾਨਾਂ ਨੇ ਕਾਨੂੰਨ ਨੂੰ ਕੈਪਚਰ ਕਰ ਲਿਆ। ਇੱਥੇ ਜਿਹੜੇ ਜਦੋਂ ਤੁਹਾਡੀ ਗੱਲ ਪੀਐਮ ਨਹੀਂ ਸੁਣਦਾ, ਸੀਐਮ ਨਹੀਂ ਸੁਣਦਾ, ਪ੍ਰਸ਼ਾਸਨ ਨਹੀਂ ਸੁਣਦਾ, ਫਿਰ ਸਾਡਾ ਰਾਈਟ ਹੈ ਅਸੀਂ ਪ੍ਰੋਟੈਕਟ ਕਰ ਸਕਦੇ ਹਾਂ। ਅੱਜ ਪ੍ਰੋਟੈਕਟ ਵੀ ਨਹੀਂ ਕਰਨ ਦਿੱਤਾ। ਸਾਡੀ ਇੱਕ ਸਰਕਾਰ ਨੂੰ ਜਗਾਉਣ ਲਈ ਔਰ ਭਾਰਤ ਦੇ ਕਾਨੂੰਨ ਨੂੰ ਜਗਾਉਣ ਲਈ ਇੱਕ ਕਾਲ ਸੀ, ਕੌਮੀ ਇਨਸਾਫ ਮੋਰਚਾ ਤਿੰਨ ਸਾਲ ਤੋਂ ਲੱਗਾ ਪਿਆ। ਸਾਡੇ ਸਿੰਘ ਸਾਹਿਬ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਜੀ, ਜਿਹਨੂੰ ਕੌਮ ਦੇ ਸੋਲਾਂ ਲੱਖ ਇਕੱਠ ਨੇ ਜਥੇਦਾਰ ਬਣਾਇਆ ਹੈ, ਉਹ ਸਜ਼ਾ ਤੋਂ ਵੀ ਡਬਲ ਸਜ਼ਾ ਪੂਰੀ ਕਰ ਚੁੱਕਿਆ। ਜੇ ਭਾਰਤ ਦਾ ਕਾਨੂੰਨ ਕਹਿੰਦਾ ਵੀ ਕਤਲ ਦੀ ਅਠਾਰਾਂ ਤੋਂ ਵੀਹ ਸਾਲ ਸਜ਼ਾ ਹੈ, ਉਹਨਾਂ ਤੇ ਅਠੱਤੀ ਅਠੱਤੀ ਸਾਲ ਹੋ ਗਏ ਨੇ, ਕਿਉਂ ਨਹੀਂ ਛੱਡੇ ਜਾ ਰਹੇ? ਇਹ ਕੌਮੀ ਇਨਸਾਫ ਮੋਰਚੇ ਲੋਕਾਂ ਲਈ ਸਾਡੇ ਬੰਦੀ ਸਿੰਘ ਤੁਰੰਤ ਰਿਹਾ ਕਰੋ। ਔਰ ਸਾਡਾ ਐਮਪੀ ਮੈਂਬਰ ਪਾਰਲੀਮੈਂਟ ਜੋ ਕਿ ਭਾਰਤ ਦੇ ਕਾਨੂੰਨ ਦੀ ਸਾਰੀ ਪ੍ਰਕਿਰਿਆ ਪੂਰੀ ਕਰਕੇ ਮੈਂਬਰ ਪਾਰਲੀਮੈਂਟ ਦੀ ਚੋਣ ਲੜਦਾ, ਉਹ ਜਿੱਤਦਾ।
ਜੀ
ਜੇ ਉਹ ਕਿਸੇ ਜਗ੍ਹਾ ਤੇ ਗਲਤ ਸੀ, ਭਾਰਤ ਦਾ ਜਿਹੜਾ ਜੁਡੀਸ਼ਰੀ ਹੈ ਉਹ ਉਹ ਆਪਣਾ ਰਾਈਟ ਵਰਤ ਕੇ ਉਹਨਾਂ ਨੂੰ ਚੋਣ ਨਾ ਲੜਨ ਦਿੱਤਾ। ਜੇ ਉਹਨਾਂ ਨੇ ਪ੍ਰਕਿਰਿਆ ਪੂਰੀ ਕੀਤੀ ਹੈ ਕਾਨੂੰਨ ਦੀ, ਐਮਪੀ ਬਣੇ ਆ, ਤਾਂ ਉਹਨਾਂ ਨੂੰ ਕਿਉਂ ਨਹੀਂ ਮੈਂਬਰ ਪਾਰਲੀਮੈਂਟ ਤੇ ਜਾਣ ਦਿੱਤਾ, ਕਿਉਂ ਨਹੀਂ ਆਪਣੇ ਹਲਕੇ ਦੀ ਗੱਲ ਕਰਨ ਦਿੱਤੀ?
ਪਰ ਜਦੋਂ MP ਅੰਮ੍ਰਿਤਪਾਲ ਸਿੰਘ ਪਾਰਲੀਮੈਂਟ ਦੀ ਇਜਾਜ਼ਤ ਮੰਗਦੇ ਨੇ, ਮੈਂ ਜਾ ਕੇ ਕਹਿੰਦੇ ਆਪਣੇ ਹਲਕੇ ਦੀ ਆਵਾਜ਼ ਚੱਕਣੀ ਹੈ, ਤਾਂ ਪੈਰੋਲ ਨੂੰ ਲੈ ਕੇ ਪੰਜਾਬ ਸਰਕਾਰ ਤਰਕ ਦਿੰਦੀ ਹੈ ਵੀ ਮਾਹੌਲ ਖਰਾਬ ਪੈਦਾ ਹੋਏਗਾ। ਕੀ ਕੀ ਮੰਨਦੇ ਹੋ ਇਸ ਬਿਆਨ ਨੂੰ ਲੈ ਕੇ ਜੀ?
ਵੇਖੋ ਜੀ, ਮਾਹੌਲ ਪਹਿਲਾਂ ਤਾਂ ਖਰਾਬ ਨਹੀਂ ਹੋਇਆ, ਹੁਣ ਕਿਹੜਾ ਪੰਜਾਬ ਦਾ ਮਾਹੌਲ ਠੀਕ ਹੈ? ਹਰ ਰੋਜ਼ ਗੈਂਗਸਟਰਵਾਦ ਚੱਲ ਰਿਹਾ, ਨੌਜਵਾਨਾਂ ਨੂੰ ਮਾਰੀ ਜਾ ਰਹੇ ਨੇ, ਕਿਸਾਨਾਂ ਨੂੰ ਮਾਰੀ ਜਾ ਰਹੇ ਨੇ। ਹੁਣ ਕਿਹੜਾ ਮਾਹੌਲ ਠੀਕ ਹੈ? ਜਾਂਦੇ ਕਿ ਹੁਣ ਮਾਹੌਲ ਠੀਕ ਹੈ? ਹੁਣ ਵੀ ਮਾਹੌਲ ਖਰਾਬ ਹੈ। ਹਰ ਰੋਜ਼ ਸਾਡੇ ਨੌਜਵਾਨਾਂ ਦਾ ਸ਼ਿਕਾਰ ਕਰ ਰਹੇ ਨੇ, ਕਿਸੇ ਨੂੰ ਗੈਂਗਸਟਰ ਕਹਿ ਦਿੰਦੇ ਨੇ, ਕਿਸੇ ਨੂੰ ਨਸ਼ੇੜੀ ਕਹਿ ਦਿੰਦੇ ਨੇ।
ਸੋ ਜਿੱਦਾਂ ਕਿ ਪਹਿਲਾਂ ਵੀ ਟੋਲ ਪਲਾਜ਼ੇ ਫ੍ਰੀ ਕੀਤੇ ਗਏ ਨੇ ਜੀ, ਇੱਕ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਕਿੱਦਾਂ ਦੇਖਦੇ ਹੋ ਵੀ ਅੱਜ ਵੀ ਤੁਹਾਡੇ ਵੱਲੋਂ ਟੋਲ ਪਲਾਜ਼ਾ ਫ੍ਰੀ ਕੀਤੇ ਗਏ ਨੇ, ਕੀ ਲੱਗਦਾ ਵੀ ਅਸਰ ਕਿੱਦਾਂ ਹੋਏਗਾ, ਕੀ ਅੱਗੇ ਐਕਸ਼ਨ ਕੋਈ ਵੱਡਾ ਲਿਆ ਜਾ ਸਕਦਾ ਜੀ?
ਬਿਲਕੁਲ ਲਿਆ ਜਾਏਗਾ ਜੀ। ਇਹ ਤਾਂ ਸਰਕਾਰ ਨੂੰ ਇੱਕ ਦੱਸ ਰਹੇ ਆ, ਅਸੀਂ ਰੋਜ਼ ਪ੍ਰਦਰਸ਼ਨ ਕਰਕੇ ਦੱਸ ਰਹੇ ਆ ਵੀ ਸੁੱਤੀਆਂ ਹੋਈਆਂ ਸਰਕਾਰਾਂ ਜਾਗਣ। ਤੁਸੀਂ ਪੰਜਾਬ ਦੀਆਂ ਪੰਜਾਬੀਆਂ ਦੀਆਂ ਵੋਟਾਂ ਲੈ ਕੇ ਪੰਜਾਬ 'ਚ ਰਾਜ ਕਰ ਰਹੇ ਹੋ, ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋ ਰਹੀ ਹੈ, ਉਹਦੇ ਵਾਸਤੇ ਕਾਨੂੰਨ ਨਹੀਂ ਬਣ ਰਿਹਾ, ਟਾਵਰ ਮੋਰਚਾ ਲੱਗਾ ਪਿਆ। ਇੱਥੇ ਧੀ ਭੈਣ ਸੁਰੱਖਿਅਤ ਨਹੀਂ, ਮੁਲਾਜ਼ਮ ਤੱਕ ਸੁਰੱਖਿਅਤ ਨਹੀਂ। ਮੈਨੂੰ ਕਹੋ ਰਾਤ ਨੂੰ ਇਕੱਲਾ ਮੁਲਾਜ਼ਮ ਜਾ ਕੇ ਵਿਖਾ ਦੇ, ਪੰਜਾਬ ਪੁਲਿਸ ਦਾ ਮੁਲਾਜ਼ਮ ਇਕੱਲਾ ਜਾ, ਉਹ ਵੀ ਡਰਦਾ, ਪੰਜਾਬ ਦੇ ਹਾਲਾਤ ਇਹ ਨਹੀਂ।
ਸੋ ਗ੍ਰਿਫਤਾਰੀ ਕਿਹਨਾਂ ਦੀ ਹੋਈ ਹੈ ਇੱਥੇ ਜੀ? ਡਿਟੇਨ ਕਿਹੜੇ ਕਿਤੇ
ਬਾਪੂ ਗੁਰਚਰਨ ਸਿੰਘ ਜੋ ਸਤਿਕਾਰਯੋਗ ਸਿੰਘ ਸਾਹਿਬ ਜਗਤਾਰ ਸਿੰਘ ਹਵਾਰਾ ਦੇ ਬਾਪੂ ਜੀ ਨੇ, ਉਹਨਾਂ ਦੀ ਜੀ।
ਜੀ?
ਅਸੀਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਆ, ਪੀਸਫੁੱਲੀ ਕਹਿਣਾ ਚਾਹੁੰਦੇ ਆ ਭਈ ਸਾਡੇ ਬਾਪੂ ਜੀ ਔਰ ਕਿਸਾਨ ਯੂਨੀਅਨ ਦੇ ਜਿਹੜੇ ਸਾਡੇ ਲੀਡਰ ਫੜੇ ਆ, ਉਹਨਾਂ ਨੂੰ ਤੁਰੰਤ ਇੱਥੇ ਲਿਆਂਦਾ ਜਾਏ।
ਜੀ।
ਸੋ ਕਾਲ ਦਿੱਤੀ ਗਈ ਸੀ ਤੁਹਾਡੇ ਵੱਲੋਂ ਮੋਰਚੇ ਦੀ, ਹੋਰ ਕਿਹੜੇ ਕਿਹੜੇ ਜਥੇਬੰਦੀਆਂ ਨਾਲ ਨੇ ਜੀ?
ਸਾਰੀਆਂ ਜਥੇਬੰਦੀਆਂ ਨਾਲ ਨੇ, ਸਾਰਾ ਪੰਜਾਬ ਨਾਲ ਹੈ।
ਜੀ। ਸੋ ਜੇ ਅੱਜ ਮਸਲਾ ਨਹੀਂ ਹੱਲ ਹੁੰਦਾ ਤਾਂ ਪੱਕਾ ਮੋਰਚਾ ਲਗਾਇਆ ਜਾਵੇਗਾ ਇੱਥੇ ਜੀ?
ਪੱਕਾ ਮੋਰਚਾ ਮੋਹਾਲੀ ਲੱਗਿਆ ਹੋਇਆ, ਇਸ ਤੋਂ ਬਾਅਦ ਟੂਲਾਂ ਦਾ ਵੀ ਪੱਕਾ ਲਾਵਾਂਗੇ ਜੀ।
ਜੀ, ਸ਼ੁਕਰੀਆ ਜੀ।
ਹਾਂਜੀ, ਧੰਨਵਾਦ।
ਸੋ ਇਹ ਸਨ ਸਾਡੇ ਨਾਲ ਭੁਪਿੰਦਰ ਸਿੰਘ, ਜੋ ਕਿ ਅਕਾਲੀ ਦਲ ਵਾਰਸ ਪੰਜਾਬ ਦੇ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਨੇ। ਤਾਂ ਉਹਨਾਂ ਵੱਲੋਂ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਕਿਹਾ ਗਿਆ ਕਿ ਸਾਡੇ ਜੋ ਬੰਦੇ ਡਿਟੇਨ ਕੀਤੇ ਗਏ ਨੇ ਉਹ ਰਿਹਾ ਕੀਤੇ ਜਾਣ ਤੇ ਬੰਦੀ ਸਿੰਘਾਂ ਦੀ ਰਿਹਾਈ ਕੀਤੀ ਜਾਵੇ। ਉਹਨਾਂ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਕੋਈ ਸਾਨੂੰ ਵੱਡਾ ਪ੍ਰੋਟੈਸਟ ਉਲੀਕਣਾ ਪਿਆ, ਅਸੀਂ ਵੀ ਉਲੀਕਾਂਗੇ। ਸੋ ਜਿੱਦਾਂ ਕਿ ਕੌਮੀ ਇਨਸਾਫ ਮੋਰਚੇ ਵੱਲੋਂ ਵੱਖ-ਵੱਖ ਜਥੇਬੰਦੀਆਂ ਨੂੰ ਕਾਲ ਦਿੱਤੀ ਗਈ ਸੀ, ਤੁਸੀਂ ਸਾਡਾ ਸਹਿਯੋਗ ਦਿਓ ਤਾਂ ਜੋ ਬੰਦੀ ਸਿੰਘਾਂ ਦੀ ਰਿਹਾਈ ਹੋ ਸਕੇ। ਕਿਸਾਨ ਜੋ ਹਰੇਕ ਮੋਰਚੇ ਦੇ ਵਿੱਚ ਹਰੇਕ ਜਥੇਬੰਦੀ ਦਾ ਸਾਥ ਦਿੰਦੇ ਨੇ, ਕਿਸਾਨਾਂ ਦੀ ਹੁਣ ਕੌਮੀ ਇਨਸਾਫ ਮੋਰਚੇ ਦੇ ਵਿੱਚ ਐਂਟਰੀ ਹੋਈ ਗਈ ਆ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਕਿਉਂਕਿ ਕਿਸਾਨ ਜਿੱਥੇ ਖੜਦੇ ਨੇ ਤਾਂ ਮੰਗਾਂ ਮਨਾ ਕੇ ਉੱਠਦੇ ਨੇ, ਕਿਉਂਕਿ ਕੇਂਦਰ ਵੀ ਕਿਸਾਨਾਂ ਦੇ ਅੱਗੇ ਝੁਕੀ ਸੀ। ਗੱਲਬਾਤ ਕਰਾਂਗੇ ਕਿਸਾਨਾਂ ਨੂੰ ਲੈ ਕੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਕੀ ਕਹਿਣਾ ਚਾਹੋਗੇ ਇਹਦੇ ਮੋਰਚੇ ਨੂੰ ਲੈ ਕੇ ਜੀ?
ਅਸੀਂ ਕਹਿਣਾ ਚਾਹੁੰਦੇ ਹਾਂ ਜੀ, ਅਸੀਂ ਡਾਕਟਰ ਦਰਸ਼ਨਪਾਲ ਜੀ ਜਥੇਬੰਦੀ, ਉਹਦੇ ਵਿੱਚ ਸਾਰੀਆਂ ਜਥੇਬੰਦੀਆਂ ਡਕੌਂਦਾ, ਪਤੇੜੀ ਕਲਾਂ ਔਰ ਸਿੱਧੂਪੁਰ, ਜਿੰਨੀਆਂ ਵੀ ਜਥੇਬੰਦੀਆਂ ਕਿਸਾਨ ਦੀਆਂ ਸਾਰੀਆਂ ਨਾਲ ਨੇ। ਅਸੀਂ ਸੰਯੁਕਤ ਆਪਣਾ ਬੰਦੀ ਸਿੰਘਾਂ ਵਾਲੇ ਰਿਹਾਈ ਵਾਸਤੇ ਸਾਰੇ ਆਪਣਾ ਮੋਰਚੇ ਦੇ ਨਾਲ ਆ। ਅਸੀਂ ਜਿੰਨਾ ਚਿਰ ਬੰਦੀ ਸਿੰਘ ਰਿਹਾ ਨਹੀਂ ਹੁੰਦੇ, ਓਨਾ ਚਿਰ ਅਸੀਂ ਇਹ ਪ੍ਰੋਟੈਸਟ ਕਰਦੇ ਰਹਾਂਗੇ। ਜਿਵੇਂ ਵੱਖ-ਵੱਖ ਅੱਜ ਪੰਜਾਬ ਦੇ ਵਿੱਚ ਟੂਲ ਪਲਾਜ਼ੇ ਬੰਦ ਕੀਤੇ ਨੇ ਤਿੰਨ ਘੰਟਿਆਂ ਵਾਸਤੇ, ਤਾਂ ਅਸੀਂ ਤਿੰਨ ਘੰਟਿਆਂ ਤੋਂ ਇਹ ਬੰਦ ਕਰਕੇ ਉਦੋਂ ਅੱਗੇ ਹੋਰ ਕਾਲ ਦੇ ਕੇ ਇਹ ਪੰਜਾਬ ਜਿਵੇਂ ਹਾਈ ਕੋਰਟ, ਸੁਪਰੀਮ ਕੋਰਟ ਨੇ ਵੀ ਹਦਾਇਤ ਦਿੱਤੀ ਹੈ ਵੀ ਜਿਹੜੇ ਬੰਦੀ ਸਿੰਘ ਨੇ ਉਹਨਾਂ ਨੂੰ ਰਿਹਾ ਕੀਤਾ ਜਾਣਾ ਚਾਹੀਦਾ ਹੈ, ਪਰ ਇਹ ਸਰਕਾਰਾਂ ਮੰਨਦੀਆਂ ਨਹੀਂ। ਇਹ ਸਰਕਾਰਾਂ ਨੂੰ ਅਸੀਂ ਜਗਾਉਣ ਵਾਸਤੇ ਇਹ ਪ੍ਰੋਟੈਸਟ ਕਰ ਰਹੇ ਹਾਂ। ਅਸੀਂ ਅੱਜ ਸਾਰੇ ਟੂਲ ਪਲਾਜ਼ੇ ਪੰਜਾਬ ਦੇ ਖੋਲ੍ਹ ਰਹੇ ਹਾਂ ਇਹ ਤਿੰਨ ਘੰਟਿਆਂ ਵਾਸਤੇ।
ਜੀ।
ਇਹਦੇ ਵਾਸਤੇ ਅਸੀਂ ਅੱਜ ਉਹਦੇ ਨਾਲ ਅਸੀਂ ਮੋਰਚੇ ਦੇ ਨਾਲ।
ਹਾਂਜੀ, ਕੋਈ ਨਹੀਂ,
ਹਾਂਜੀ, ਮੈਂ ਸੁਖਵਿੰਦਰ ਸਿੰਘ ਫਤਿਹ ਮਾਜਰੀ, ਭਾਰਤੀ ਕਿਸਾਨ ਯੂਨੀਅਨ ਡਕੌਂਦਾ, ਬਲਾਕ ਸਮਾਣਾ ਦਾ ਜੀ। ਇਹ ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਜੀ ਸਾਰੇ ਜਥੇਬੰਦੀਆਂ ਨੂੰ ਕਾਲ ਦਿੱਤੀ ਗਈ ਸੀ ਵੀ ਬੰਦੀ ਸਿੰਘ ਰਿਹਾਈ ਕਰਾਉਣ ਲਈ। ਅੱਜ ਇਹਦੇ ਇੱਕ ਦਿਨ ਦਾ ਟ੍ਰਾਇਲ ਆ ਜੀ ਹਜੇ ਫਿਲਹਾਲ ਤਾਂ ਟ੍ਰਾਇਲ ਇਹ ਦਿਖਾ ਰਹੇ ਹਾਂ ਅਸੀਂ।
ਜੀ।
ਫੇਰ ਜੇ ਨਹੀਂ ਸਰਕਾਰ ਮੰਨੂਗੀ, ਫਿਰ ਅਸੀਂ ਟੋਲ ਮੋਲ ਸਾਰੇ ਘੇਰਾਂਗੇ, ਰੋਡ ਜਾਮ ਕਰਾਂਗੇ ਤੇ ਸਰਕਾਰੀ ਅਦਾਰੇ ਜਿੱਥੇ ਵੀ ਇਹਨਾਂ ਦੇ ਆਪਣੇ ਮਿਨਿਸਟਰ ਬਹਿੰਦੇ ਨੇ, ਮੰਤਰੀਆਂ ਦੇ ਘਰਾਂ ਦਾ ਘਿਰਾਓ ਕਰਾਂਗੇ ਤੇ ਬੰਦੀ ਸਿੰਘਾਂ ਨੂੰ ਰਿਹਾ ਕਰਾ ਕੇ ਹੀ ਛੱਡਾਂਗੇ ਜੀ।
ਸੋ ਗੁਰਪ੍ਰੀਤ ਜੀ, ਕਿੱਦਾਂ ਦੇਖਦੇ ਹੋ ਅੱਜ ਦੀ ਕਾਲ ਨੂੰ ਲੈ ਕੇ, ਜਿੱਥੇ ਅੱਜ ਕੌਮੀ ਇਨਸਾਫ ਮੋਰਚੇ ਵੱਲੋਂ ਕਾਲ ਦਿੱਤੀ ਗਈ ਸੀ ਜੀ?
ਦੇਖੋ ਜੀ, ਸਭ ਤੋਂ ਵੱਡੀ ਗੱਲ ਹੈ, ਅਸੀਂ ਕਹਿਣਾ ਚਾਹਾਂਗੇ ਕਿ ਪੰਜਾਬ ਲਈ, ਸਿੱਖਾਂ ਲਈ ਹਮੇਸ਼ਾ ਹੀ ਦੋਹਰੇ ਮਾਪਦੰਡ ਰਹੇ ਨੇ। ਗੌਰਮੈਂਟ ਸਰਕਾਰ ਜਿਹੜੀ ਕੇਂਦਰ ਸਰਕਾਰ ਹੈ, ਹਮੇਸ਼ਾ ਹੀ ਦੋਹਰੇ ਕਾਨੂੰਨ ਰਹੇ ਨੇ। ਇੱਕ ਪਾਸੇ ਸਰਸੇ ਸਾਹਿਬ ਨੂੰ ਪੈਰੋਲ ਦੇ ਕੇ ਚਾਲੀ ਚਾਲੀ ਪੰਜਾਹ ਪੰਜਾਹ ਦਿਨਾਂ ਬਾਅਦ ਉਹਨੂੰ ਬਾਹਰ ਛੱਡਿਆ ਜਾ ਰਿਹਾ ਹੈ। ਸਾਡੇ ਬੰਦੀ ਸਿੰਘਾਂ ਨੂੰ ਤੀਹ ਤੀਹ ਪੈਂਤੀ ਪੈਂਤੀ ਸਾਲ ਹੋ ਗਏ, ਡਬਲ ਸਜ਼ਾ ਹੋ ਚੁੱਕੀ ਹੈ, ਪਰ ਕਿਉਂ ਨਹੀਂ ਛੱਡਿਆ ਜਾ ਰਿਹਾ? ਫੇਰ ਇਹ ਕਹਿੰਦੇ ਆ ਵੀ ਤੁਸੀਂ ਵੱਖਰੇ ਦੇਸ਼ ਦੀ ਮੰਗ ਕਰਦੇ ਹੋ। ਅਸੀਂ ਕਿਉਂ ਨਾ ਕਰੀਏ ਮੰਗ? ਸਾਡੇ ਵਾਸਤੇ ਵੱਖਰੇ ਕਾਨੂੰਨ ਤੁਸੀਂ ਸਾਡੇ ਉੱਤੇ ਬਣਾ ਕੇ ਥੋਪ ਦਿੰਦੇ ਹੋ। ਸਾਡੇ ਜਿਹੜੇ ਹੱਕ ਮੰਗਣ ਵਾਲੇ ਆਪਣੇ ਹੱਕਾਂ ਦੀ ਪ੍ਰੋਟੈਸਟ ਕਰਦੇ ਨੇ, ਚੱਕ ਕੇ ਤੁਸੀਂ ਜੇਲ੍ਹਾਂ ਦੇ ਵਿੱਚ ਸਿੱਟ ਸਿੱਟ ਦਿੰਦੇ ਹੋ। ਫਿਰ ਅਸੀਂ ਆਪਣੀ ਆਜ਼ਾਦੀ ਦੀ ਗੱਲ ਨਹੀਂ ਕਰਾਂਗੇ ਤਾਂ ਹੋਰ ਕੀ ਕਰਾਂਗੇ?
ਬਿਲਕੁਲ, ਜੇ ਸਰਕਾਰਾਂ ਇਸੇ ਰਾਹ ਤੇ ਚੱਲਦੀਆਂ ਰਹੀਆਂ ਤਾਂ ਪੰਜਾਬ ਨੂੰ ਆਪਣੀ ਆਜ਼ਾਦੀ ਤੋਂ ਬਿਨਾਂ ਕੋਈ ਹੋਰ ਹੱਲ ਨਹੀਂ, ਚਾਹੇ ਉਹ ਕਿਸਾਨੀ ਹੈ, ਚਾਹੇ ਬੰਦੀ ਸਿੰਘਾਂ ਦਾ ਮੋਰਚਾ, ਚਾਹੇ ਮਜ਼ਦੂਰਾਂ ਦਾ। ਦੇਖੋ, ਸਭ ਨੂੰ ਡਟ ਕੇ ਅਸੀਂ ਇਕਜੁੱਟ ਕਰਕੇ ਫਿਰ ਪੰਜਾਬ ਨੂੰ ਵੱਖਰੇ ਰਾਜ ਵੱਲ ਤੋਰਾਂਗੇ। ਜਿਹੜਾ ਸਾਨੂੰ ਸਾਡੇ ਅਧਿਕਾਰ ਬਰਾਬਰ ਦੇ ਦਿਓ, ਅਨੰਦਪੁਰ ਸਾਹਿਬ ਦੇ ਮਤੇ ਦੇ ਹਿਸਾਬ ਨਾਲ ਸਾਨੂੰ ਸਾਡੀਆਂ ਮੰਗਾਂ ਮੰਨੀਆਂ ਜਾਣ, ਨਹੀਂ ਤਾਂ ਪੰਜਾਬ ਆਪਣੇ ਵੱਖਰੇ ਦੇਸ਼ ਵੱਲ ਵਧੂਗਾ ਜੀ, ਸਾਨੂੰ ਮਜਬੂਰਨ ਬਦਲਣਾ ਪੈਣਾ ਹੈ। ਹਾਂਜੀ।
ਅੱਜ ਕੌਮੀ ਇਨਸਾਫ ਮੋਰਚੇ ਦੀ ਕਾਲ ਤੇ ਕਿਸਾਨ ਜਥੇਬੰਦੀਆਂ ਨੇ ਜਿਹੜਾ ਪ੍ਰੋਟੈਸਟ ਕਰਨਾ ਸੀਗਾ, ਕਾਲ ਸੀਗੀ ਬਈ ਤਿੰਨ ਘੰਟੇ ਟੋਲ ਪਲਾਜ਼ੇ ਜਿਹੜੇ ਫਰੀ ਕਰਨੇ ਨੇ। ਦੇਖੋ ਜੀ, ਅਸੀਂ ਕਹਿਣ ਨੂੰ ਭਾਰਤ ਹੈ, ਇਹ ਸੰਵਿਧਾਨਿਕ ਸੰਵਿਧਾਨ ਹੈ ਤੇ ਆਪ ਹੀ ਦੇਸ਼ ਦੇ ਜਿਹੜੇ ਸਰਕਾਰਾਂ ਨੇ, ਜੋ ਦੇਸ਼ ਨੂੰ ਚਲਾ ਰਹੀ ਕੇਂਦਰ ਸਰਕਾਰ ਹੈ, ਚਾਹੇ ਉਹ ਪੰਜਾਬ ਸਰਕਾਰ ਹੈ, ਉਹ ਸੰਵਿਧਾਨ ਦੀ ਉਲੰਘਣਾ ਕਰ ਰਹੇ ਨੇ। ਕਿਸੇ ਵੀ ਬੰਦੇ ਨੂੰ ਜੇਲ੍ਹ ਦੇ ਵਿੱਚ ਡੱਕਣ ਦਾ ਬਿਨਾਂ ਕਾਨੂੰਨ ਤੋਂ ਉੱਪਰ ਕੋਈ ਹੱਕ ਨਹੀਂ ਹੈਗਾ। ਜਿਹੜੇ ਸਿਆਸੀ ਕੈਦੀ ਨੇ, ਜਿਨ੍ਹਾਂ ਨੂੰ ਅਸੀਂ ਪੰਜਾਬ ਦੇ ਨੇ ਬੰਦੀ ਸਿੰਘ ਕਹਿੰਦੇ ਆ, ਜਾਂ ਪੂਰੇ ਦੇਸ਼ 'ਚ ਨੇ, ਜਿਹੜਾ ਵੀ ਕੋਈ ਆਵਾਜ਼ ਚੁੱਕਦਾ ਹੈ ਜਾਂ ਆਪਣੇ ਹੱਕਾਂ ਲਈ ਲੜਿਆ, ਉਹਨੂੰ ਤੋੜ ਤੋੜ ਕੇ ਜੇਲ੍ਹਾਂ 'ਚ ਕਰ ਦਿੱਤਾ ਜਾਂਦਾ ਤੇ ਹਵਾਲਾ ਇਹ ਦਿੱਤਾ ਜਾਂਦਾ ਵੀ ਉਹਦੇ ਐਨ ਐਸ ਏ ਲਾ ਦਿਓ, ਉਹਦੇ ਫਲਾਣਾ ਐਕਟ ਲਾ ਦਿਓ ਕਿ ਉਹ ਬਾਹਰ ਨਿਕਲੂਗਾ, ਮਾਹੌਲ ਖਰਾਬ ਹੋਊਗਾ। ਸੋ ਸਾਰਾ ਮਾਹੌਲ ਇਹ ਸਰਕਾਰਾਂ ਖਰਾਬ ਕਰ ਰਹੀਆਂ ਨੇ, ਕੇਂਦਰ ਸਰਕਾਰ ਹੈ, ਪੰਜਾਬ ਸਰਕਾਰ ਹੈ। ਇਹ ਬਿਲਕੁਲ ਜਿਹੜਾ ਭਾਰਤ ਦੇ ਸੰਵਿਧਾਨ ਦਾ ਜਿਹੜੀ ਕਾਨੂੰਨ ਦਾ ਗਲ ਘੁੱਟਿਆ ਜਾ ਰਿਹਾ ਹੈ। ਕਾਨੂੰਨ ਦੇ ਵਿੱਚ ਹੈ ਜਿਹੜੀ ਬਣਦੀ ਸਜ਼ਾ ਉਹ ਕੱਟ ਚੁੱਕੇ ਨੇ, ਅਠਾਈ ਅਠਾਈ ਤੀਹ ਤੀਹ ਸਾਲਾਂ ਤੋਂ ਜਿਹੜੇ ਬੰਦੇ ਅੰਦਰ ਨੇ। ਅਸੀਂ ਕਾਨੂੰਨ ਨੂੰ ਹੀ ਸਾਨੂੰ ਅਸੀਂ ਉਹ ਦੇਸ਼ 'ਚ ਰਹਿੰਦੇ ਹਾਂ ਜਿੱਥੇ ਸਾਨੂੰ ਕਾਨੂੰਨ ਨੂੰ ਹੀ ਯਾਦ ਦਿਵਾਉਣ ਦੀ ਲੋੜ ਹੈ ਵੀ ਕਾਨੂੰਨ ਮੁਤਾਬਕ ਚੱਲੋ, ਜਦ ਕਿ ਸਰਕਾਰਾਂ ਨੂੰ ਲੋੜ ਹੁੰਦੀ ਹੈ ਵੀ ਕਾਨੂੰਨ ਦੀ ਪਾਲਣਾ ਕਰਾਵੇ। ਅੱਜ ਅਸੀਂ ਲੋਕ ਕਿਸਾਨ, ਮਜ਼ਦੂਰ, ਜਥੇਬੰਦੀਆਂ ਵਾਲੇ ਜਿਹੜੇ ਜਾਗੇ ਹੋਏ ਲੋਕ ਨੇ, ਉਹ ਸਰਕਾਰਾਂ ਨੂੰ ਦੱਸ ਰਹੇ ਨੇ ਵੀ ਤੁਸੀਂ ਕਾਨੂੰਨ ਤੇ ਪਹਿਰਾ ਦਿਓ, ਕਨਸਟੀਟਿਊਸ਼ਨ ਦੀ ਇੱਜ਼ਤ ਕਰੋ, ਭਾਰਤੀ ਸੰਵਿਧਾਨ ਦੀ ਇੱਜ਼ਤ ਕਰੋ, ਪਰ ਉਹਦੇ ਮੁਤਾਬਕ ਜਿਹੜਾ ਕੁਝ ਵੀ ਹੈ ਨਹੀਂ ਹੋ ਰਿਹਾ। ਇਸ ਕਰਕੇ ਅਸੀਂ ਜਿਹੜੀ ਅੱਜ ਦੀ ਕਾਲ ਹੈ ਉਹਨੂੰ ਸਫਲ ਬਣਾਵਾਂਗੇ ਤੇ ਆਉਣ ਵਾਲੀ ਜਿਹੜੀ ਵੀ ਕੌਮੀ ਇਨਸਾਫ ਮੋਰਚੇ ਦੀ ਕਾਲ ਹੋਊਗੀ ਉਹ ਅਸੀਂ ਆਪਣੀਆਂ ਜਥੇਬੰਦੀਆਂ ਵੱਲੋਂ ਵੱਧ ਚੜ੍ਹ ਕੇ ਹਿੱਸਾ ਲਵਾਂਗੇ।
ਹਾਂਜੀ, ਲਿਆਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਥੇਦਾਰ ਭੁਪਿੰਦਰ ਸਿੰਘ ਸਨੌਰ ਬਲਾਕ ਤੋਂ, ਜੋ ਡਾਕਟਰ ਦਰਸ਼ਨਪਾਲ ਸਾਹਿਬ ਜੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਪ੍ਰਧਾਨ ਨੇ ਸਾਡੇ, ਉਹਨਾਂ ਵੱਲੋਂ ਜੋ ਇਹ ਕਾਲ ਦਿੱਤੀ ਗਈ ਸੀ ਕਿ ਜੋ ਇਹ ਕੌਮੀ ਇਨਸਾਫ ਮੋਰਚੇ ਦੇ ਜੋ ਸਿੰਘ ਨੇ ਉਹ ਅੰਦਰ ਨੇ, ਉਹਨਾਂ ਨੂੰ ਛਡਾਉਣ ਵਾਸਤੇ ਸਾਰੀਆਂ ਕੁਛ ਕੁ ਜਥੇਬੰਦੀਆਂ ਛੱਡ ਕੇ ਸਾਰੀਆਂ ਜਥੇਬੰਦੀਆਂ ਨਾਲ ਨੇ ਸਾਡੇ। ਅਸੀਂ ਸਾਰੇ ਹੀ ਰਲ ਮਿਲ ਕੇ ਇਹ ਜੋ ਕਿਸਾਨ ਤੇ ਸਵੇਰੇ ਬਾਪੂ ਜੀ ਨੂੰ ਤੇ ਕਿਸਾਨਾਂ ਨੂੰ ਫੜਿਆ ਗਿਆ, ਉਹਨਾਂ ਨੂੰ ਛੱਡਿਆ ਜਾਵੇ, ਇੱਥੇ ਸਾਡੇ ਵਿੱਚ ਲਿਆ ਕੇ ਪੇਸ਼ ਕਰਨ ਤੇ ਉਸ ਤੋਂ ਉਪਰੰਤ ਫਿਰ ਅਸੀਂ ਇਹ ਧਰਨਾ ਚੱਕਾਂਗੇ, ਨਹੀਂ ਤੇ ਓਨਾ ਚਿਰ ਧਰਨਾ ਲਾ ਕੇ ਰੱਖਾਂਗੇ, ਕਿਉਂਕਿ ਇਹ ਬੜੀ ਮਾੜੀ ਗੱਲ ਹੈ। ਤੇ ਛੱਡਦੇ ਤੇ ਉਹ ਨਹੀਂ, ਤੀਹ ਤੀਹ ਸਾਲ ਹੋ ਗਏ ਨੇ, ਪੈਂਤੀ ਪੈਂਤੀ, ਅਠੱਤੀ ਅਠੱਤੀ, ਅਠਾਈ ਅਠਾਈ ਸਾਲ ਹੋ ਗਏ ਨੇ ਉਹਨਾਂ ਨੂੰ, ਆਪਣੀਆਂ ਸਜ਼ਾਵਾਂ ਪੂਰੀਆਂ ਚੱਕ ਕਰ ਚੁੱਕੇ ਨੇ, ਪਰ ਸਾਰਿਆਂ ਨੂੰ ਛੱਡਣਾ ਚਾਹੀਦਾ। ਵੇਖੋ ਪੰਜਾਬ ਦਾ ਮਾਹੌਲ ਉਹਨਾਂ ਦੇ ਆਇਆਂ ਤੇ ਕੀ ਖਰਾਬ ਹੋਣਾ ਹੈ? ਅੱਜ ਹੀ ਬਹੁਤ ਮਾਹੌਲ ਖਰਾਬ ਏ, ਬਹੁਤ ਮਾੜੇ ਕੰਮ ਹੋ ਰਹੇ ਨੇ, ਕਿੰਨੇ ਮੁੰਡੇ ਮਰ ਰਹੇ ਨੇ, ਨੌਜਵਾਨ ਜੋ ਦੁਕਾਨਾਂ ਦੇ ਉੱਤੇ ਸੇਠ ਲਾਲੇ ਕੰਮ ਕਰਦੇ ਨੇ ਆਪਣਾ, ਉਹਨਾਂ ਨੂੰ ਵੀ ਜਾ ਕੇ ਮਾਰਿਆ ਜਾਂਦਾ। ਪਰ ਮਾੜੀ ਗੱਲ ਹੈ, ਸਰਕਾਰਾਂ ਨੂੰ ਅਸੀਂ ਕਹਿੰਦੇ ਆ, ਭਾਰਤ ਸਰਕਾਰ ਨੂੰ ਵੀ, ਪੰਜਾਬ ਸਰਕਾਰ ਨੂੰ ਵੀ, ਉਹਨਾਂ ਨੂੰ ਛੱਡਿਆ ਜਾਵੇ। ਸੋ ਇੰਨੀਆਂ ਬੇਨਤੀਆਂ ਕਰਦੇ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।